ਹਰ ਸੂਬੇ ਵਿੱਚ ਮਾਨਸੂਨ ਦੀ ਬਾਰਿਸ਼ ਆਪਣਾ ਵੱਖਰਾ ਰੂਪ ਵਿਖਾ ਰਹੀ ਹੈ। ਮੌਸਮ ਵਿਭਾਗ ਨੇ ਇਸ ਪੂਰੇ ਹਫ਼ਤੇ ਦੀ ਭਵਿੱਖਬਾਣੀ ਜਾਰੀ ਕੀਤੀ ਹੈ। ਮਾਨਸੂਨ ਇਸ ਸਮੇਂ ਦੌਰਾਨ ਦੇਸ਼ ਦੇ ਜ਼ਿਆਦਾਤਰ ਰਾਜਾਂ ਵਿੱਚ ਸਰਗਰਮ ਹੈ। ਮੌਸਮ ਵਿਭਾਗ ਨੇ ਕਈ ਰਾਜਾਂ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਉੱਤਰ ਪ੍ਰਦੇਸ਼, ਦਿੱਲੀ, ਪੰਜਾਬ, ਹਰਿਆਣਾ ਅਤੇ ਹੋਰ ਰਾਜਾਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਪਹਾੜੀ ਇਲਾਕਿਆਂ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਹੈ। ਖਾਸ ਤੌਰ ਤੇ ਉੱਤਰਾਖੰਡ ਅਤੇ ਹਿਮਾਚਲ ਪ੍ਰਦੇਸ਼ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਦਿੱਲੀ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਨੇ ਪੂਰੇ ਹਫ਼ਤੇ ਦਿੱਲੀ ਵਿੱਚ ਵੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ, ਜਿਸ ਨਾਲ ਗਰਮੀ ਅਤੇ ਨਮੀ ਤੋਂ ਰਾਹਤ ਮਿਲ ਸਕਦੀ ਹੈ। ਉੱਥੇ ਪੰਜਾਬ ਦੀ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਵਿੱਚ ਪਏ ਮੀਂਹ ਨੇ ਮੌਸਮ ਖੁਸ਼ਗਵਾਰ ਕਰ ਦਿੱਤਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਇਸ ਹਫ਼ਤੇ ਦੌਰਾਨ ਮੀਂਹ ਪੈਣ ਦੀ ਸੰਭਾਵਨਾ ਹੈ। ਚੋਣ ਪ੍ਰਚਾਰ ਦਾ ਮਤਲਬ ਇਹ ਨਹੀਂ ਕਿ ਤੁਸੀਂ ਚੋਣ ਲੜ ਰਹੇ ਹੋ। ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਜਿਮਨੀ ਚੋਣ ਲੜਨ ਬਾਰੇ ਪੁੱਛੇ ਸਵਾਲ ਦੇ ਜਵਾਬ ਵਿੱਚ ਸੀਐਮ ਮਾਨ ਨੇ ਕਿਹਾ ਕਿ ਗੁਰਪ੍ਰੀਤ ਕੌਰ ਦਾ ਫਿਲਹਾਲ ਸਿਆਸਤ ਵਿੱਚ ਆਉਣ ਦਾ ਕੋਈ ਇਰਾਦਾ ਨਹੀਂ। ਉਹਨਾਂ ਕਿਹਾ ਕਿ ਮੈਂ ਅਤੇ ਮੇਰਾ ਪਰਿਵਾਰ ਜਨਤਾ ਦੀ ਸੇਵਾ ਲਈ ਹਮੇਸ਼ਾ ਹਾਜ਼ਰ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਤਨੀ ਵੀ ਹਰਿਆਣਾ ਵਿੱਚ ਚੋਣ ਪ੍ਰਚਾਰ ਕਰ ਰਹੇ ਹਨ। ਦੱਸ ਦੇਈਏ ਕਿ ਕਿਆਸਰਾਈਆਂ ਲਗਾਈ ਜਾ ਰਹੀਆਂ ਸਨ ਕਿ ਪੰਜਾਬ ਵਿੱਚ ਜਲਦ ਹੋਣ ਜਾ ਰਹੀਆਂ ਜਿਮਨੀ ਚੋਣਾਂ ਵਿੱਚ ਡਾਕਟਰ ਗੁਰਪ੍ਰੀਤ ਕੌਰ ਚੋਣ ਲੜ ਸਕਦੇ ਹਨ।
ਇਲੈਕਸ਼ਨ ਕੈਂਪੇਨ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਕੋਈ ਲਾਂਚ ਕਰ ਰਹੇ ਹਾਂ। ਪਰਿਵਾਰਕ ਤੌਰ ਤੇ ਅਸੀਂ ਗਏ ਸੀਗੇ ਲੋਕਾਂ, ਕਿਉਂਕਿ ਮੈਂ ਉੱਥੇ ਜਾ ਕੇ ਘਰ ਵੀ ਲੈ ਲਿਆ ਹੈ ਨਾ, ਉੱਥੇ ਰਾਇਆ ਮਹੀਨੇ 'ਚ ਆਪਣਾ ਹਫ਼ਤੇ 'ਚ ਦੋ ਦਿਨ ਜਾਇਆ ਵੀ ਕਰਾਂਗੇ। ਪਰ ਹਾਂ, ਕੰਪੇਨ ਕਰਦੇ ਹਾਂ, ਮਿਸਿਸ ਕੇਜਰੀਵਾਲ ਕੰਪੇਨ ਕਰ ਰਹੇ ਨੇ। ਅੱਜ ਹਰਿਆਣੇ 'ਚ ਉਹਨਾਂ ਉਹਨਾਂ ਦੀਆਂ ਦੋ ਰੈਲੀਆਂ ਨੇ। ਇਹਦਾ ਮਤਲਬ ਥੋੜ੍ਹੀ ਹੈ ਕਿ ਉਹ ਰਾਜਨੀਤੀ। ਹਾਂ, ਪਰਿਵਾਰਕ ਤੌਰ ਤੇ ਜਦੋਂ ਅਸੀਂ ਜਾਂਦੇ ਹਾਂ ਤਾਂ ਉਹ ਰਿਸ਼ਤੇ ਹੋਰ ਹੋ ਜਾਂਦੇ ਨੇ। ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਯਾਰ ਸਾਰਾ ਪਰਿਵਾਰ, ਮੈਂ ਤਾਂ ਤਿੰਨ ਮਹੀਨੇ ਦੀ ਬੱਚੀ ਉਹਨੂੰ ਵੀ ਛੱਡ ਕੇ ਮਤਲਬ ਦਾਦੀ ਨਾਨੀਆਂ ਕੋਲੇ ਤੇ ਅਸੀਂ ਕੰਮ ਕਰਦੇ ਰਹੇ, ਮਿਹਨਤ ਕੀਤੀ ਹੈ। ਔਰ ਇਕੱਲੇ ਮਿਸਿਸ ਮਾਨ ਨੇ ਨਹੀਂ ਕੀਤੀ, ਬਹੁਤ ਸਾਰੇ ਵਲੰਟੀਅਰਾਂ ਨੇ, ਬਹੁਤ ਸਾਰੇ ਹੋਰ ਸਾਡੇ ਜਿੰਨੇ ਅਹੁਦੇਦਾਰ ਨੇ, ਉਹਨਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਹੈ। ਮਿਹਨਤ ਦਾ ਫਲ ਮਿਲਿਆ। ਡਾਕਟਰ ਗੁਰਪ੍ਰੀਤ ਨੇ ਗੱਲ ਕਹੀ ਸੀਗੀ ਕਿਸੇ ਮੇਰੇ ਖਿਆਲ ਚ ਇੰਟਰਵਿਊ 'ਚ ਕਿ ਸੇਵਾ ਹੀ ਕਰਨੀ ਹੈ, ਜੇ ਡਾਕਟਰੀ 'ਚ ਨਾ ਸੀ ਰਾਜਨੀਤੀ ਸਹੀ ਨਾ, ਕਰਨੀ ਤਾਂ ਸੇਵਾ ਹੀ ਹੈ। ਸੋ ਪਬਲਿਕ ਦੇ ਲਈ ਹਰ ਵਕਤ ਹਾਜ਼ਰ ਹਾਂ ਤੇ ਬਾਕੀ ਕੋਈ ਐਦਾਂ ਦਾ ਇਹ ਕੰਪਲਸ਼ਨ ਨਹੀਂ ਹੈਗੀ ਕਿ ਉਹ ਕੋਈ ਜਿਮਨੀ ਚੋਣ 'ਚ ਖੜੇ ਹੋਣਗੇ ਜਾਂ ਹੋਰ, ਆਪਾਂ ਅੰਦਾਜ਼ੇ ਲਾਉਣ ਲੱਗ ਜਾਂਦੇ ਹਾਂ, ਪਰ ਇਦਾਂ ਦਾ ਇਰਾਦਾ ਨਹੀਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਸਪਸ਼ਟ ਕਰ ਦਿੱਤਾ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਨਿਰਧਾਰਤ ਨਿਸ਼ਾਨ ਸਾਹਿਬ ਦੇ ਪੁਸ਼ਾਕ ਦਾ ਰੰਗ ਬਸੰਤੀ ਤੇ ਸੁਰਮਈ ਹੈ। ਇਸ ਸੰਬੰਧੀ ਸ਼੍ਰੋਮਣੀ ਕਮੇਟੀ ਵੱਲੋਂ ਆਖਿਆ ਗਿਆ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਨਿਰਧਾਰਤ ਨਿਸ਼ਾਨ ਸਾਹਿਬ ਦੇ ਪੁਸ਼ਾਕ ਦਾ ਰੰਗ ਬਸੰਤੀ ਸੁਰਮਈ ਹੈ, ਪਰ ਜ਼ਿਆਦਾਤਰ ਗੁਰਦੁਆਰਿਆਂ ਵਿੱਚ ਇਸ ਵੇਲੇ ਕੇਸਰੀ ਨਿਸ਼ਾਨ ਸਾਹਿਬ ਦੀ ਪੁਸ਼ਾਕ ਦਾ ਚਲਣ ਵਧੇਰੇ ਹੈ।
ਜਦੋਂ ਕਿ ਕੇਸਰੀ ਨਿਸ਼ਾਨ ਭਗਵੇ ਰੰਗ ਦਾ ਵੀ ਭੁਲੇਖਾ ਪਾਉਂਦਾ ਹੈ। ਇਸ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪਹੁੰਚੀ ਸ਼ਿਕਾਇਤ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਨੇ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੋਈ ਮੀਟਿੰਗ ਵਿੱਚ ਸਿੱਖ ਰਹਿਤ ਮਰਿਆਦਾ ਅਨੁਸਾਰ ਨਿਰਧਾਰਤ ਰੰਗ ਦੀ ਪੁਸ਼ਾਕ ਨਿਸ਼ਾਨ ਸਾਹਿਬ ਉੱਤੇ ਚੜ੍ਹਾਉਣ ਦੇ ਹੁਕਮ ਜਾਰੀ ਕੀਤੇ ਹਨ। ਇਸ ਤੋਂ ਬਾਅਦ ਹਰ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਕਮੇਟੀ ਨੇ ਆਪਣੇ ਸਮੂਹ ਪ੍ਰਚਾਰਕ, ਢਾਡੀ ਤੇ ਕਵੀਸ਼ਰ ਸਾਹਿਬਾਨਾਂ ਨੂੰ ਸਰਕੂਲਰ ਜਾਰੀ ਕਰਕੇ ਸੰਗਤਾਂ ਤੇ ਪ੍ਰਬੰਧਕਾਂ ਨੂੰ ਇਸ ਸੰਬੰਧੀ ਜਾਣੂ ਕਰਵਾਉਣ ਦੀ ਹਦਾਇਤ ਜਾਰੀ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਨਿਰਧਾਰਤ ਨਿਸ਼ਾਨ ਸਾਹਿਬ ਦੇ ਪੁਸ਼ਾਕ ਦਾ ਰੰਗ ਬਸੰਤੀ ਤੇ ਸੁਰਮਈ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਨੇ ਵੱਡੇ ਗੁਰਦੁਆਰਿਆਂ ਵਿੱਚ ਬਸੰਤੀ ਨਿਸ਼ਾਨ ਸਾਹਿਬ ਲਾਉਣ ਦਾ ਕਾਰਜ ਸ਼ੁਰੂ ਕਰ ਦਿੱਤਾ ਹੈ। ਲੋਕ ਸਭਾ ਵਿੱਚ ਆਮ ਬਜਟ ਤੇ ਚਰਚਾ ਦੌਰਾਨ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਭਾਸ਼ਣ ਨੂੰ ਲੈ ਕੇ ਭਾਰੀ ਹੰਗਾਮਾ ਹੋ ਗਿਆ। ਸੱਤਾਧਾਰੀ ਪਾਰਟੀ ਨੇ ਰਾਹੁਲ ਗਾਂਧੀ ਦੇ ਕਈ ਬਿਆਨਾਂ ਤੇ ਇਤਰਾਜ਼ ਜਤਾਇਆ। ਇਸ ਦੌਰਾਨ ਸਪੀਕਰ ਓਮ ਬਿਰਲਾ ਨੇ ਵੀ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੂੰ ਸਦਨ ਦੇ ਨਿਯਮਾਂ ਦੀ ਪਾਲਣਾ ਕਰਨ ਲਈ ਕਿਹਾ। ਰਾਹੁਲ ਗਾਂਧੀ ਨੇ ਆਪਣੇ ਭਾਸ਼ਣ ਦੌਰਾਨ ਸਰਕਾਰ ਤੇ ਕਈ ਦੋਸ਼ ਲਗਾਏ। ਰਾਹੁਲ ਗਾਂਧੀ ਨੇ ਬਜਟ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਇੱਕ ਵਾਰ ਓ ਬੀ ਸੀ ਦੀ ਹਿੱਸੇਦਾਰੀ ਤੇ ਸਵਾਲ ਉਠਾਇਆ। ਉਹਨਾਂ ਕਿਹਾ ਕਿ ਕੇਂਦਰੀ ਬਜਟ ਬਣਾਉਣ ਵਾਲੇ ਵੀਹ ਅਫਸਰਾਂ ਵਿੱਚੋਂ ਸਿਰਫ ਦੋ ਘੱਟ ਗਿਣਤੀ ਜਾਂ ਓ ਬੀ ਸੀ ਭਾਈਚਾਰੇ ਦੇ ਹਨ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਰਾਹੁਲ ਗਾਂਧੀ ਦੇ ਇਸ ਬਿਆਨ ਤੇ ਇੱਕ ਮਿੰਟ ਲਈ ਸ਼ਰਮਿੰਦਾ ਹੋ ਗਏ। ਭਾਸ਼ਣ ਦੌਰਾਨ ਰਾਹੁਲ ਗਾਂਧੀ ਨੇ ਸਪੀਕਰ ਤੋਂ ਬਜਟ ਤੋਂ ਬਾਅਦ ਹਲਵਾ ਸਮਾਰੋਹ ਦੀ ਤਸਵੀਰ ਦਿਖਾਉਣ ਲਈ ਇਜਾਜ਼ਤ ਮੰਗੀ, ਪਰ ਸਪੀਕਰ ਨੇ ਇਹ ਬੇਨਤੀ ਨੂੰ ਨਕਾਰ ਦਿੱਤਾ। ਰਾਹੁਲ ਗਾਂਧੀ ਨੇ ਫੇਰ ਤਸਵੀਰ ਬਾਰੇ ਦੱਸਿਆ ਕਿ ਕੇਂਦਰੀ ਬਜਟ ਦੋ ਹਜ਼ਾਰ ਚੌਵੀ ਨੂੰ ਤਿਆਰ ਕਰਨ ਵਾਲੇ ਵੀਹ ਅਧਿਕਾਰੀਆਂ ਵਿੱਚੋਂ ਸਿਰਫ ਦੋ ਘੱਟ ਗਿਣਤੀ ਭਾਈਚਾਰੇ ਦੇ ਹਨ। ਉਹਨਾਂ ਕਿਹਾ ਕਿ ਉਹ ਤਸਵੀਰ ਵਿੱਚ ਮੌਜੂਦ ਵੀ ਨਹੀਂ।
जब भी मैं उसको हटाना चाहता हूं, मुझे ये करना है सर, वो वो देखो सर, आ गई। क्या डर रहे हैं सर फोटो से? शिव जी के फोटो से डरते हैं सर, इस फोटो से डरते हैं अब ये
नो, पोस्टर नहीं आने दूंगा। गलत तरीका है ये। नहीं आने देंगे, पोस्टर नहीं लगाने देंगे सदन में।
सर फोटो दिखाना गलत कैसे सर?
गलत तरीका है ये। नो, आपको परमिशन नियम के तहत परमिशन है, नियम के तहत परमिशन नहीं है माननीय सदस्य।
सर मैं ये फोटो दिखाना चाह रहा हूं, नहीं सर मैं समझाना चाह रहा हूं सर। अच्छा सर, मैं ये फोटो समझाना चाह रहा हूं सर, इसमें ये जो बजट का जो हलवा है सर, ये बट रहा है और इस फोटो में सर मुझे एक ओबीसी अफसर नहीं दिख रहा, एक आदिवासी अफसर नहीं दिख रहा, एक दलित अफसर नहीं दिख रहा मुझे। ये हो क्या रहा है सर? सर देश का हलवा बट रहा है सर, और इसमें तिहत्तर परसेंट का एक है ही नहीं सर। ये आप लोग हलवा खा रहे हो और बाकी देश को हलवा मिल ही नहीं रहा है। ठीक है सर, बीस लोगों, बीस अफसरों ने बजट को तैयार किया, हमने पता लगाया है बीस अफसर। शांत हो जाइए प्लीज।
सर, बीस अफसरों ने, उनके नाम मेरे पास है, अगर आप नाम चाहते हैं मैं दे दूंगा। बीस अफसरों ने हिंदुस्तान का बजट तैयार किया है। मतलब हिंदुस्तान का जो हलवा है बीस लोगों ने बांटने का काम किया है। अब अब स्पीकर सर, उन बीस लोगों में से नब्बे परसेंट लोगों में से नब्बे परसेंट लोगों में से सिर्फ दो हैं, एक माइनॉरिटी और एक ओबीसी। और इस फोटो में एक भी नहीं है। मतलब फोटो में आपने पीछे कर दिया, फोटो में फोटो में तो आने नहीं दिया आपने, कोई नहीं आ सकता। और मैं चाहता था कि बजट में जाति जनगणना की बात उठे।
ਬਠਿੰਡਾ ਤੋਂ ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਵਿੱਚ ਮਾਨ ਸਰਕਾਰ ਤੇ ਆਂਗਣਵਾੜੀ ਵਿੱਚ ਤਿੰਨ ਸੌ ਕਰੋੜ ਦੇ ਘੁਟਾਲੇ ਦਾ ਇਲਜ਼ਾਮ ਲਗਾਉਂਦੇ ਹੋਏ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਉਹਨਾਂ ਨੇ ਮਹਿਲਾ ਅਤੇ ਬਾਲ ਵਿਕਾਸ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦੀਆਂ ਆਂਗਣਵਾੜੀਆਂ ਵਿੱਚ ਗਰਭਵਤੀ ਔਰਤਾਂ ਤੇ ਜ਼ੀਰੋ ਤੋਂ ਛੇ ਸਾਲ ਦੇ ਬੱਚਿਆਂ ਲਈ ਜਿਹੜੀਆਂ ਪੌਸ਼ਟਿਕ ਚੀਜ਼ਾਂ ਦਿੱਤੀਆਂ ਜਾਂਦੀਆਂ ਹਨ, ਉਹਨਾਂ ਵਿੱਚ ਵੱਡੇ ਪੱਧਰ ਤੇ ਘੁਟਾਲਾ ਹੋ ਰਿਹਾ ਹੈ। ਹਰਸਿਮਰਤ ਬਾਦਲ ਨੇ ਕਿਹਾ ਕਿ ਨਿਯਮਾਂ ਮੁਤਾਬਕ ਇਹ ਪਦਾਰਥ ਵੇਰਕਾ ਤੇ ਮਾਰਕਫੈਡ ਵੱਲੋਂ ਤਿਆਰ ਕੀਤੇ ਜਾਂਦੇ ਹਨ, ਪਰ ਇਸ ਦੇ ਬਾਵਜੂਦ ਸਾਰੇ ਨਿਯਮਾਂ ਨੂੰ ਦਰਕਿਨਾਰ ਕਰਦੇ ਹੋਏ ਇਸ ਨੂੰ ਪ੍ਰਾਈਵੇਟ ਹੱਥਾਂ ਵਿੱਚ ਦਿੱਤਾ ਗਿਆ ਹੈ, ਜਿੱਥੋਂ ਬਹੁਤ ਹੀ ਮਾੜਾ ਖਾਣਾ ਤੇ ਆਂਗਣਵਾੜੀ ਸੈਂਟਰਾਂ ਵਿੱਚ ਸਪਲਾਈ ਕੀਤਾ ਜਾ ਰਿਹਾ ਹੈ, ਜਿਸ ਨਾਲ ਔਰਤਾਂ ਤੇ ਬੱਚਿਆਂ ਦੀ ਜ਼ਿੰਦਗੀ ਖਤਰੇ ਵਿੱਚ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਮੈਂ ਮਹਿਲਾ ਅਤੇ ਬਾਲ ਮੰਤਰਾਲੇ ਨੂੰ ਲਿਖਤੀ ਵਿੱਚ ਜਾਂਚ ਦੀ ਅਪੀਲ ਕੀਤੀ ਹੈ।
जो बहुत बड़ी एक करप्शन हो रही है पंजाब के आई सी डी एस प्रोग्राम में, जहां पे सप्लीमेंट्री न्यूट्रिशन जो आंगनवाड़ियों में दिया जाता है प्रेग्नेंट और लैक्टेटिंग मदर्स को और ज़ीरो टू सिक्स इयर्स के बच्चों को, ये डेढ़ सौ करोड़ का बजट जो सेंटर ने दिया, फेक बेनिफिशरीज दिखा के उसको तीन सौ करोड़ का बजट करके जो खाना है वो आई सी डी एस रूल्स के हिसाब से प्राइवेट अदारों को नहीं दिया जा सकता। और ये state owned bodies milk Markfed और वेरका बनाते थे, लेकिन सारे रूल्स की धज्जियां उड़ा के प्राइवेट अदारों को ये तीन सौ करोड़ का जो सप्लीमेंट्री न्यूट्रिशन दिया जाता है उनको दे दिया गया है, जहां सब स्टैंडर्ड खाना और बच्चों के और मदर्स के साथ उनकी जिंदगी के साथ खिलवाड़ किया जा रहा है। वो टोटल फ्लाउटिंग ऑफ रूल्स हो रहा है। इसके बारे में मैंने मंत्री जी को लिख के भी दिया है। आज मैं डिमांड करती हूँ कि एक सी बी आई की इंक्वायरी किया जाए, ये नहीं कि जैसे केंद्र पैसे रोक दे, क्योंकि गरीब बच्चियों और माओं का क्या इसमें दोष है जो सरकार घपला कर रही है। और आपको हैरानी होगी कि अट्ठाईस लाख जो आंगनवाड़ी वर्कर्स हैं, जो महज पैंतालीस सौ रुपए महीने में काम करती हैं, उनके हेल्पर्स को बाईस सौ रुपए महीना मिलता है, जो मिनिमम वेजेस से भी कम है। इनको रेगुलराइज जहां सरकार को करना चाहिए वो तो क्या किया, लेकिन उनके जो ऑल इंडिया आंगनवाड़ी की जो प्रधान है, जब ये गंदे खराब खाने के, पॉइजनस खाने के ऊपर जब उन्होंने मुद्दा उठाया तो उनको डिसमिस कर दिया। जो सरकारी अफसर है सी डी पी ओ, उसको सस्पेंड कर दिया है और शरेआम लोगों की जानों के साथ खेला जा रहा है। और ये सप्लीमेंट्री न्यूट्रिशन जो रूल्स के अगेंस्ट खास लोगों को दिया जा रहा है किकबैक्स करने के लिए, करप्शन करने के लिए। मैं डिमांड करती हूं कि इसकी सी बी आई इंक्वायरी करके सरकार और मंत्रियों को उनको पीनलाइज किया जाए, ना कि लोगों का खाना और उनका जो आ, स्कीम का जो पैसा है वो ना रोक दिया जाए। जैसे नेशनल हेल्थ मिशन में भी किया है, आर डी एफ में भी किया है, शिक्षा में भी किया है कि लोग सफर करें पंजाब के, क्योंकि सरकार घपले कर रही है।
धन्यवाद माननीय सदस्य, धन्यवाद, धन्यवाद,
ये घपलों की सरकार है आम आदमी सरकार, सारा देश जानता है।
धन्यवाद।
ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦੀਨਾਨਗਰ ਵਾਸੀਆਂ ਨੂੰ ਵੱਡਾ ਤੋਹਫ਼ਾ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦੀਨਾਨਗਰ ਵਿੱਚ ਰੇਲਵੇ ਓਵਰ ਬ੍ਰਿਜ ਦਾ ਉਦਘਾਟਨ ਕਰਦਿਆਂ ਕਿਹਾ ਕਿ ਇਸ ਨਾਲ ਸਰਹੱਦੀ ਪਿੰਡਾਂ ਨੂੰ ਵੱਡਾ ਲਾਭ ਮਿਲੇਗਾ। ਉਹਨਾਂ ਕਿਹਾ ਕਿ ਪੰਜਾਹ ਕਰੋੜ ਤੋਂ ਵੱਧ ਦੀ ਲਾਗਤ ਨਾਲ ਇਸ ਨੂੰ ਤਿਆਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਦੀਨਾਨਗਰ ਨੂੰ ਇੱਕ ਟੂਰਿਸਟ ਸਥਾਨ ਬਣਾਇਆ ਜਾਵੇਗਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਇਹ ਰਾਜਧਾਨੀ ਰਹੀ ਹੈ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਉਹਨਾਂ ਨੇ ਮੁੱਖ ਮੰਤਰੀ ਬਣਨ ਲਈ ਕੱਪੜੇ ਤਿਆਰ ਕੀਤੇ ਸਨ, ਪਰ ਉਹਨਾਂ ਦਾ ਸਹੁੰ ਚੁੱਕਣ ਸਮਾਗਮ ਨਹੀਂ ਹੋ ਰਿਹਾ। ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਤੇ ਵੀ ਹੋਰ ਨਿਸ਼ਾਨੇ ਸਾਧੇ।
ਆਪਣੇ ਆਪ ਹੀ ਕਹੀ ਜਾਂਦੇ ਹੋ ਜੀ ਅਸੀਂ ਤਾਂ ਪਛੜੇ ਹੋਏ ਹਾਂ ਜੀ, ਅਸੀਂ ਤਾਂ ਪਿੱਛੇ ਰਹਿ ਗਏ ਜੀ। ਕਾਰਨ ਕਿਉਂ ਪਿੱਛੇ ਰਹਿ ਗਏ? ਜਿਹੜੇ ਤੁਹਾਡੇ ਲੀਡਰ ਚੁਣੇ ਸੀ ਨਾ, ਉਹ ਆਪਦੇ ਆਪਦੇ ਘਰ ਭਰ ਗਏ, ਉਹਨਾਂ ਦੇ ਆਪਣੇ ਘਰ ਭਰ ਲਏ ਉਹਨਾਂ ਨੇ, ਆਮ ਲੋਕਾਂ ਦੇ ਘਰਾਂ ਬਾਰੇ ਨਹੀਂ ਸੋਚਿਆ। ਆਪਦੇ ਘਰ ਤਾਂ ਉਹ ਦੋ ਦੋ ਤਿੰਨ ਤਿੰਨ ਪਾਸਿਓਂ ਭਰਦੇ ਨੇ, ਯਾਨੀ ਕਿ ਪੰਜਾਬ ਦੇ ਵਿੱਚ ਇੱਕੋ ਹੀ ਘਰ ਹੈ ਜਿਹਦੇ ਤੇ ਥੱਲੇ ਵਾਲੇ ਫਲੋਰ ਤੇ ਕਿਸੇ ਹੋਰ ਪਾਰਟੀ ਦਾ ਝੰਡਾ ਹੈ, ਉੱਪਰ ਵਾਲੇ ਫਲੋਰ ਤੇ ਕਿਸੇ ਹੋਰ ਪਾਰਟੀ ਦਾ ਝੰਡਾ ਹੈ। ਬਾਰਾਂ ਬਾਰਾਂ ਤੋਂ ਵੀਹ ਪੌੜੀਆਂ ਨੇ, ਜੇ ਉਹ ਥੱਲੇ ਆ ਜੇ ਉਹਦੀ ਪਾਰਟੀ ਬਦਲ ਜੂ, ਉਹਦੇ ਭਾਈ ਦੀ, ਜੇ ਇੱਧਰਲਾ ਤਾਹਾਂ ਚਲੇ ਜਾਵੇ ਉਹਦੀ ਪਾਰਟੀ ਬਦਲ ਜੂ, ਪਰ ਦੋਨੇ ਹੀ ਰੱਖੇ ਹੋਏ ਨੇ, ਤੂੰ ਆਹ ਰੱਖ ਮੈਂ ਆਹ ਰੱਖਦਾ, ਜਿਹੜਾ ਆ ਗਿਆ ਆਪਾਂ ਆਪਣਾ ਕਰਦੇ ਰਵਾਂਗੇ। ਤਾਂ ਪਿੱਛੇ ਰਹਿ ਗਿਆ ਇਲਾਕਾ ਤੁਹਾਡਾ, ਸਮਝ ਗਏ ਨਾ ਸਾਰੇ? ਸਾਰੇ ਜਾਣਦੇ ਹੀ ਹੋ, ਤਾਂ ਪਿੱਛੇ ਰਹਿ ਗਿਆ ਇਲਾਕਾ ਆਪਣਾ। ਸੋ ਫਰਕ ਇੰਨਾ ਕੁ ਹੈ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤਾਂ ਤੁਹਾਡੇ ਵਰਗੇ ਆ, ਪਰ ਪ੍ਰਮਾਤਮਾ ਵੀ ਹੈਗਾ, ਪ੍ਰਮਾਤਮਾ ਲੋਕਾਂ 'ਚ ਹੀ ਵਸਦਾ। ਕਦੋਂ ਦੇ ਸੋਚੀ ਜਾਂਦੇ ਅਸੀਂ ਕੁਝ ਬਣਾਂਗੇ ਬਣਾਂਗੇ, ਲੋਕ ਬਣ ਨਹੀਂ ਦਿੰਦੇ। ਕਹਿੰਦੇ ਬਣ ਕੇ ਦਿਖਾਇਓ ਤੁਸੀਂ ਏਦਾਂ। ਬੜੀਆਂ ਉਹਨਾਂ ਨੇ ਅਚਕਨਾਂ ਸਮਾ ਰੱਖੀਆਂ ਨੇ, ਸੂਟ ਸਮਾ ਰੱਖੇ ਨੇ ਵੀ ਆਹ ਪਾਵਾਂਗੇ ਸਹੁੰ ਚੁੱਕ ਸਮਾਗਮ ਤੇ। ਉਹ ਸਹੁੰ ਚੁੱਕ ਸਮਾਗਮ ਆਉਂਦੇ ਹੀ ਨਹੀਂ।
ਕਿਉਂਕਿ ਸੌਹਾਂ ਤਾਂ ਪੰਜਾਬ ਨੂੰ ਲੁੱਟਣ ਦੀਆਂ ਖਾਈ ਜਾਂਦੇ ਆ। ਟੋਲ ਪਲਾਜ਼ੇ ਸਾਰੇ ਉਹਨਾਂ ਨੇ ਲਵਾਏ, ਮੈਂ ਬੰਦ ਕਰਾਏ। ਸਤਾਰਾਂ ਟੋਲ ਪਲਾਜ਼ੇ ਬੰਦ ਕਰਾਤੇ, ਸੱਠ ਲੱਖ ਰੁਪਈਆ ਪੰਜਾਬੀਆਂ ਦਾ ਇੱਕ ਦਿਨ ਦਾ ਬਚਣ ਲੱਗ ਗਿਆ ਜੀ। ਔਰ ਸਤਾਰਾਂ ਟੋਲ ਪਲਾਜ਼ਿਆਂ ਚੋਂ ਚੌਦਾਂ ਟੋਲ ਪਲਾਜ਼ੇ ਤੁਹਾਡੇ ਵਾਲੇ ਨੇ ਲਵਾਏ ਸੀ ਜਦੋਂ ਮੰਤਰੀ ਹੁੰਦਾ ਸੀ। ਆ ਤੁਹਾਡੇ ਜਿਹੜੇ ਇੱਥੋਂ ਚੁਣ ਕੇ ਭੇਜਦੇ ਹੋ। ਸੋ ਵੀਰੋ, ਜੇ ਚੰਗੇ ਬੰਦੇ ਚੁਣ ਕੇ ਭੇਜ ਦੋਗੇ, ਚੰਗੇ ਕਾਨੂੰਨ ਬਣ ਜਾਣਗੇ। ਜੇ ਲਾਲਚੀ ਬੰਦੇ ਚੁਣ ਕੇ ਭੇਜ ਦੋਗੇ, ਉਹ ਆਪਦਾ ਲਾਲਚ ਪੂਰਾ ਕਰਨਗੇ ਫਿਰ। ਸੋ ਇਸ ਕਰਕੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, ਰਾਜਗੁਰੂ ਸੁਖਦੇਵ ਹੋਰਾਂ ਦੀ ਵਿਰਾਸਤ ਹੈ। ਉਹਨਾਂ ਨੇ ਖੂਨ, ਆਪਣੇ ਖੂਨ ਦੀ ਬਲੀ ਦੇ ਕੇ, ਫਾਂਸੀਆਂ ਤੇ ਚੜ੍ਹ ਕੇ ਆਪਾਂ ਨੂੰ ਵੋਟਰ ਕਾਰਡ ਬਣਾ ਕੇ ਦਿੱਤੇ ਆ। ਇਹਨਾਂ ਵੋਟਰ ਕਾਰਡਾਂ ਨੂੰ ਐਵੇਂ ਨਾ ਸਮਝਿਓ, ਬਹੁਤ ਮਹਿੰਗੇ ਮਿਲੇ ਆ, ਬਹੁਤ ਮਹਿੰਗੇ ਭਾਅ ਮਿਲੇ ਆ। ਇਹਨਾਂ ਨੂੰ ਐਵੇਂ ਨਾ ਵੇਚ ਦਿਆ ਕਰੋ, ਐਵੇਂ ਨਾ ਦੇ ਦਿਆ ਕਰੋ ਕਿਸੇ ਨੂੰ ਵੀ ਚੱਲ ਕੋਈ ਗੱਲ ਨਹੀਂ, ਵੋਟਾਂ ਹੀ ਨੇ, ਲੈ ਲਾ ਕਾਰਡ ਲੈ ਜਾ। ਨਾ, ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਉਹ ਪੰਜ ਸਾਲ ਤੁਹਾਨੂੰ ਵੇਚੂਗਾ, ਫਿਰ ਤੁਸੀਂ ਲਾਂਭਾ ਨਹੀਂ ਦੇ ਸਕਦੇ ਉਹਨੂੰ। ਜੇ ਕਿਸੇ ਲੀਡਰ ਨੂੰ ਤੋਂ ਤੁਸੀਂ ਪੈਸੇ ਲੈ ਲਏ ਵੋਟਾਂ ਬਦਲੇ, ਵੀ ਅਸੀਂ ਤਾਂ ਜੀ ਪੰਜ ਵੋਟਾਂ ਸਾਡੇ ਤਾਂ ਪੰਜ ਹਜ਼ਾਰ ਰੁਪਏ ਇੱਕ ਵੋਟ ਦਾ ਲਵਾਂਗੇ, ਪੱਚੀ ਹਜ਼ਾਰ ਦੇ ਦਿਓ, ਉਹ ਦੇ ਦੂਗਾ ਪੱਚੀ ਹਜ਼ਾਰ। ਹੈਗੇ ਨੇ ਉਹਨਾਂ ਕੋਲ ਲੁੱਟੇ ਹੋਏ। ਉਹ ਤੋਂ ਬਾਅਦ ਉਹ ਜਿੱਤ ਗਿਆ, ਮੰਤਰੀ ਬਣ ਗਿਆ, ਤੁਸੀਂ ਉਹਦੇ ਕੋਲੇ ਕੋਈ ਕੰਮ ਨਹੀਂ ਜਾ ਸਕਦੇ ਫਿਰ। ਜੇ ਤੁਸੀਂ ਕਹੋਗੇ ਜੀ ਮੁੰਡੇ ਨੂੰ ਨੌਕਰੀ ਲਵਾ ਦਿਓ, ਉਹ ਕਹੂਗਾ ਜੀ ਦੋ ਕਰੋੜ ਲੱਗੂਗਾ। ਤੁਸੀਂ ਕਹੋ ਕਮਾਲ ਕਰਦੇ ਹੋ ਜੀ ਨੇਤਾ ਜੀ, ਦੋ ਕਰੋੜ, ਅਸੀਂ ਤੁਹਾਨੂੰ ਵੋਟਾਂ ਪਾਈਆਂ। ਉਹ ਕਹੂਗਾ ਹਾਂ ਠੀਕ ਹੈ, ਫਿਰ ਜੋ ਵੋਟਾਂ ਦਾ ਤੁਹਾਡਾ ਰੇਟ ਸੀ ਅਸੀਂ ਤੁਹਾਨੂੰ ਦੇਤਾ, ਹੁਣ ਨੌਕਰੀ ਦਾ ਜਿਹੜਾ ਰੇਟ ਹੈ ਉਹ ਤੁਹਾਨੂੰ ਦਿਓ। ਫਿਰ ਫਿਰ ਕੀ ਬੋਲੋਗੇ ਉਹਦੇ ਮੂਹਰੇ ਤੁਸੀਂ? ਬਜਾਏ ਇਸ ਦੇ ਇਮਾਨਦਾਰ ਬੰਦਿਆਂ ਨੂੰ, ਇਮਾਨਦਾਰ ਪਾਰਟੀ ਨੂੰ ਵੋਟ ਪਾਓ। ਹਰੇਕ ਮਹੀਨੇ ਚਾਰ ਪੰਜ ਹਜ਼ਾਰ ਤਾਂ ਬਿਜਲੀ ਦਾ ਬਿੱਲ ਹੀ ਬਚਣ ਲੱਗ ਗਿਆ, ਹਰੇਕ ਮਹੀਨੇ ਚਾਰ ਪੰਜ ਹਜ਼ਾਰ ਡਾਕਟਰ ਦਾ ਬਿੱਲ ਬਚਣ ਲੱਗ ਗਿਆ, ਬੱਚਿਆਂ ਦੀਆਂ ਜਿਹੜੀਆਂ ਫੀਸਾਂ ਨੇ ਉਹ ਫ੍ਰੀ ਹੋ ਜਾਣੀਆਂ ਨੇ, ਨੌਕਰੀਆਂ ਮਿਲਣ ਲੱਗ ਗਈਆਂ, ਕਿਉਂਕਿ ਇਮਾਨਦਾਰ ਸਰਕਾਰ ਹੈ, ਕਿਉਂਕਿ ਇਮਾਨਦਾਰ ਪਾਰਟੀ ਹੈ। ਇਹਦੇ ਨਾਲ ਤੁਹਾਨੂੰ ਇੱਕ ਸਾਲ 'ਚ ਘੱਟੋ ਘੱਟ ਲੱਖ ਤੋਂ ਡੂਢ ਲੱਖ ਬਚੂਗਾ। ਕਿੱਥੇ ਪੰਜ ਹਜ਼ਾਰ ਲੈਣਾ ਪੰਜ ਸਾਲ ਦਾ, ਤੇ ਉਸ ਤੋਂ ਬਾਅਦ ਉਹਨੇ ਫਿਰ ਵੇਚਣਾ ਤੁਹਾਨੂੰ, ਤੁਸੀਂ ਬੋਲ ਵੀ ਨਹੀਂ ਸਕਦੇ ਕੁਛ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਆਪਦੇ ਦੁੱਖ ਸੁੱਖ ਸਾਥੀ ਜਿਹੜੇ ਨੇ ਉਹ ਇਹੋ ਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਓ ਜਿਨ੍ਹਾਂ ਨੂੰ ਪਤਾ ਹੋਵੇ। ਆ ਮੈਂ ਨਹਿਰ ਦਾ ਉਦਘਾਟਨ ਕਰਕੇ ਆਇਆ, ਇੱਕ ਸੌ ਉਣੰਜਾ ਕਿਲੋਮੀਟਰ ਲੰਬੀ ਨਹਿਰ ਹੈ, ਮਾਲਵਾ ਨਹਿਰ।
ਪੰਜਾਹ ਫੁੱਟ ਉੱਪਰੋਂ ਚੌੜੀ ਹੈ, ਸਾਢੇ ਬਾਰਾਂ ਫੁੱਟ ਡੂੰਘੀ ਹੈ, ਪੱਚੀ ਸੌ ਕਿਊਸਿਕ ਪਾਣੀ ਜਾਊਗਾ। ਪੰਜ ਸੌ ਵੀਹ ਤੋਂ ਪੰਜ ਸੌ ਇੱਕੀ ਮੋਘੇ ਨੇ, ਦੋ ਲੱਖ ਏਕੜ ਜ਼ਮੀਨ ਨੂੰ ਪਾਣੀ ਲੱਗੂਗਾ ਜੀ ਉਹਨਾਂ ਉਸ ਨਹਿਰ ਚੋਂ। ਤਾਂ ਮੈਨੂੰ ਕੱਲ ਮੈਂ ਉੱਥੇ ਪਰਸੋਂ ਉੱਥੇ ਨਹਿਰ ਤੇ ਸੀ, ਤਾਂ ਪੱਤਰਕਾਰ ਪੁੱਛਣ ਲੱਗੇ ਕਿ ਜੀ ਇਹ ਦਰਖਤਾਂ ਬਾਰੇ, ਆ ਨਹਿਰਾਂ ਬਾਰੇ ਇਹ ਪਹਿਲਾਂ ਤਾਂ ਕਿਸੇ ਨੇ ਸੋਚਿਆ ਨਹੀਂ। ਆ ਨਾਲ ਹੀ ਤਾਂ ਇਹਨਾਂ ਦਾ ਪਿੰਡ ਹੈ ਜੀ, ਉਹਨਾਂ ਦਾ ਪਿੰਡ ਹੈ ਬਾਦਲਾਂ ਦਾ ਨਾਲ ਹੀ, ਇਹਨਾਂ ਨੇ ਤਾਂ ਸੋਚਿਆ ਨਹੀਂ। ਤਾਂ ਇੱਕ ਬਜ਼ੁਰਗ ਬੋਲ ਪਿਆ ਅੱਗਿਓਂ, ਸੱਤਰ ਸੱਤਰ ਪਝੱਤਰ ਸਾਲ ਦਾ ਬਜ਼ੁਰਗ ਹੋਣਾ। ਮੈਨੂੰ ਤਾਂ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ, ਜਦੋਂ ਲੋਕ ਜਵਾਬ ਦੇਣ ਲੱਗ ਜਾਣ ਫਿਰ ਨਜ਼ਾਰਾ ਹੋਰ ਹੁੰਦਾ। ਉਹ ਕਹਿੰਦਾ ਗੱਲ ਸੁਣ ਭਾਈ ਪੱਤਰਕਾਰਾ, ਤੂੰ ਕਹਿੰਦਾ ਨਹਿਰਾਂ ਬਾਰੇ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ, ਉਹ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਘਿਆਂ ਦਾ ਕੀ ਪਤਾ ਹੈ? ਉਹਨਾਂ ਨੂੰ ਕੀ ਪਤਾ ਤਿੰਨ ਇੰਚ ਮੋਘਾ ਉੱਚਾ ਹੋ ਜੇ ਤਾਂ ਕਿੰਨਾ ਕੁ ਫਾਇਦਾ ਹੁੰਦਾ, ਤਿੰਨ ਇੰਚ ਨੀਵਾਂ ਹੋ ਜੇ ਕਿੰਨਾ ਕੁ ਫਾਇਦਾ। ਕਹਿੰਦਾ ਮੋਘਿਆਂ ਦਾ ਤਾਂ ਉਹਨਾਂ ਨੂੰ ਹੀ ਪਤਾ ਜਿਹੜੇ ਇੱਕ ਇੱਕ ਮਿੰਟ ਦੇ ਪਾਣੀ ਪਿੱਛੇ ਬੰਦਾ ਵੱਢ ਦਿੰਦੇ ਨੇ। ਇਹਨਾਂ ਨੂੰ ਕੀ ਪਤਾ, ਇਹਨਾਂ ਤਾਂ ਨਹਿਰਾਂ ਜਿਹੜੀਆਂ ਨੇ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ, ਇਹਨਾਂ ਨੂੰ ਕੀ ਪਤਾ। ਮੈਂ ਕਹਿੰਦਾ ਜੀ ਦਰਖਤਾਂ ਦਰੁਖਤਾਂ ਬਾਰੇ ਪਹਿਲਾਂ ਤਾਂ ਨਹੀਂ ਸੋਚਿਆ, ਦਰਖਤਾਂ ਦੀਆਂ ਵੋਟਾਂ ਨਹੀਂ ਹੈਗੀਆਂ। ਤੁਸੀਂ ਐਂ ਕਰੋ ਦਰਖਤਾਂ ਦੀਆਂ ਵੋਟਾਂ ਬਣਾ ਦਿਓ। ਆ ਚੰਦੂ ਮਾਜਰੇ ਹੋਰੀ, ਦਲਜੀਤ ਚੀਮੇ ਹੋਰੀ, sukhbir badal ਹੋਰੀ, ਮੈਂ ਤੁਹਾਨੂੰ ਟਾਹਲੀਆਂ ਨੂੰ ਜੱਫੀਆਂ ਪਾਉਂਦੇ ਦਿਖਾਊਂ। ਹਾਂ ਤੁਸੀਂ ਦੇਖਿਓ ਸਹੀ, ਆ ਪ੍ਰਤਾਪ ਬਾਜਵਾ ਕਿੱਕਰ ਨੂੰ ਜੱਫੀ ਪਾਈ ਬੈਠਾ ਹੋਊਗਾ, ਨਾਲ ਕਹੂਗਾ ਕਿ ਸਾਡੇ ਤਾਂ ਬਹੁਤ ਪੁਰਾਣੇ ਸੰਬੰਧ ਹੈ ਇਸ ਕਿੱਕਰ ਨਾਲ, ਮੇਰੇ ਦਾਦਾ ਜੀ ਇਸੇ ਕਿੱਕਰ ਦੇ ਤੁੱਕਿਆਂ ਦਾ ਅਚਾਰ ਖਾਂਦੇ ਰਹੇ ਹੈ। ਬਣਾ ਦਿਓ ਵੋਟਾਂ ਦਰਖਤਾਂ ਦੀਆਂ, ਤਾਂ ਦਰਖਤਾਂ ਦੀਆਂ ਮਿੰਨਤਾਂ ਕਰਦੇ ਦੇਖਿਓ ਤੁਸੀਂ ਇਹ ਵੀ ਤੁਹਾਡੇ ਕੱਲੇ ਕੱਲੇ ਪੱਤੇ ਦੀ ਰਖਵਾਲੀ ਕਰਾਂਗੇ, ਵੋਟਾਂ ਪਾ ਦਿਓ ਬਸ ਸਾਨੂੰ। ਐਂ ਤੁਸੀਂ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਬਣਾ ਦਿਓ। ਆ ਚੰਦੂ ਮਾਜਰੇ ਹੋਰੀ ਮੈਂ ਤੁਹਾਨੂੰ ਨਹਿਰਾਂ 'ਚ ਤਾਰੀਆਂ ਲਾਉਂਦੇ ਦਿਖਾਉਂਗੀ। ਮੇਰਾ ਦਾਦੇ ਨੇ ਵੀ ਇੱਥੇ ਹੀ ਸਿੱਖੀ ਸੀ ਜਿਹੜੀ ਤੈਰਾਕੀ, ਤੈਰਨਾ ਇਸੇ ਨਹਿਰ 'ਚ ਹੀ ਸਿੱਖਿਆ ਸੀ, ਮੱਝਾਂ ਮੁੱਝਾਂ ਵੀ ਇੱਥੇ ਹੀ ਨਵਾਉਂਦੇ ਰਹੇ ਹਾਂ, ਬਹੁਤ ਪੁਰਾਣਾ ਸੰਬੰਧ ਹੈ ਇਸ ਨਹਿਰ ਨਾਲ। ਬਸ ਆਹੀ ਹੈ ਨਾ, ਵੋਟਾਂ ਨਹੀਂ ਹੈਗੀਆਂ ਉਹਨਾਂ ਦੀਆਂ। ਪਹਿਲਾਂ ਉਹਨਾਂ ਬਾਰੇ ਕਿਸੇ ਨੇ ਸੋਚਿਆ ਨਹੀਂ, ਆਪਾਂ ਸੋਚਾਂਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਨਾਨਕ ਸਾਹਿਬ ਨੇ ਕਿਹਾ ਧਰਤੀ, ਪਾਣੀ ਤੇ ਹਵਾ, ਇਹ ਚੀਜ਼ਾਂ ਬਚਾਉਣੀਆਂ ਆਪਾਂ, ਦਰਜੇ ਉਹ ਬਚਾਉਣੇ ਨੇ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਇੱਕ ਜੈਕਾਰਾ ਛੱਡ ਕੇ ਮੇਰਾ ਹੌਸਲਾ ਸਾਡਾ ਸਾਰੀ ਟੀਮ ਦਾ ਵਧਾ ਦਿਓ, ਬੋਲੇ ਸੋ ਨਿਹਾਲ। ਸੋ ਇਹਨਾਂ ਨੂੰ ਜੋ ਮਰਜ਼ੀ ਸੋਚੀ ਜਾਣ ਦਿਓ, ਆਪਾਂ ਨੇ ਕੀ ਲੈਣਾ। ਤਾਂ ਇਕੱਲਾ ਵੋਟਾਂ ਹੀ ਸੋਚਦੇ ਆ, ਜਿੱਥੇ ਵੋਟਾਂ ਉੱਥੇ ਜਾਂਦੇ ਆ, ਉੱਥੇ ਹੱਥ ਬੰਨ੍ਹਦੇ ਆ, ਹੋਰ ਇਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਇੱਧਰ ਉੱਧਰ। ਸੋ ਆਪਾਂ ਪਹਿਲੀ ਵਾਰ ਹੋ ਰਿਹਾ ਕਿ ਪਾਣੀ ਵੀ ਆਊਗਾ, ਕੱਸੀਆਂ ਟੇਲਾਂ ਤੇ ਵੀ ਪਾਣੀ ਪਹੁੰਚ ਗਿਆ, ਕੱਸੀਆਂ ਰਜਵਾਹਿਆਂ 'ਚ ਪਾਣੀ ਪਹੁੰਚ ਰਿਹਾ। ਇਹੋ ਜਿਹੇ ਓਵਰਬ੍ਰਿਜ ਬਣ ਰਹੇ ਨੇ, ਹਜੇ ਹੋਰ ਬਣਨਗੇ। ਇਲਾਕੇ 'ਚ ਜੋ ਮੰਗ ਹੋਊਗੀ, ਜਿਵੇਂ ਅੱਜ ਸ਼ਮਸ਼ੇਰ ਜੀ ਨੇ ਦੱਸਿਆ, ਜਿੰਨੀਆਂ ਵੀ ਤੁਹਾਡੇ ਦੀਨਾਨਗਰ ਦੇ ਇਲਾਕੇ ਦੀਆਂ ਮੰਗਾਂ ਨੇ, ਮੈਂ ਆ ਲੈ ਕੇ ਚੱਲਿਆ ਔਰ ਇੱਕ ਇੱਕ ਮੰਗ ਜਿਹੜੀ ਉਹ ਪੂਰੀ ਹੋਊਗੀ। ਮੈਂ ਉਹ ਗੱਲ ਕਹਿੰਦਾ ਹੀ ਨਹੀਂ, ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਤੇ ਮੈਂ ਉਹ ਗੱਲ ਕਹਿਣਾ ਜਿਹੜੀ ਮੈਂ ਕਰ ਸਕਦਾ ਹੋਵਾਂ ਜਾਂ ਮੈਂ ਕਰ ਸਕਦਾ। ਜਿਹੜੀਆਂ ਤੁਸੀਂ ਮੰਗਾਂ ਬੋਲੀਆਂ ਨੇ, ਟਾਈਮ ਉਹ 'ਚ ਅਲੱਗ-ਅਲੱਗ ਹੋ ਸਕਦਾ, ਟਾਈਮ ਲੱਗ ਸਕਦਾ, ਪਰ ਇਹ ਇਹ ਹੋਣਗੀਆਂ ਤੇ ਪੂਰੀਆਂ ਹੋਣਗੀਆਂ। ਤੇ ਇਹ ਇਲਾਕੇ ਨੂੰ ਆਪਾਂ ਪਛੜਿਆ ਜਾਂ ਕੋਈ ਹੋਰ ਇਹੋ ਜਿਹਾ ਲਫ਼ਜ਼ ਜਿਹੜੇ ਨੇ ਇਸ ਇਲਾਕੇ ਨਾਲੋਂ ਹਟਾ ਦੇਣੇ ਆਪਾਂ, ਕਿਉਂਕਿ ਜੇ ਇੱਧਰਲੇ ਪਾਸੇ ਦੇਖੀਏ ਤਾਂ ਇਹ ਪਹਿਲੇ ਪਾਸੇ ਵੀ ਤਾਂ ਆਉਂਦਾ ਨਾ, ਉਧਰਲੇ ਪਾਸੇ ਦੇਖੀਏ ਤਾਂ ਇਹ ਟੇਲ ਕਹਿ ਦਾਂਗੇ, ਅਖੀਰਲਾ ਕਹਿ ਦਿੰਦੇ ਆ। ਸੋ ਬਾਰਡਰ ਦਾ ਏਰੀਆ, ਬਹੁਤ ਸਾਰੀਆਂ ਸਮੱਸਿਆਵਾਂ ਨੇ। ਮੈਨੂੰ ਪਤਾ, ਮੈਂ ਪਹਿਲਾਂ ਪਾਰਲੀਮੈਂਟ 'ਚ ਬੋਲਦਾ ਵੀ ਰਿਹਾ। ਇਹ ਗੱਲ ਸਾਡੇ ਤੇ ਛੱਡ ਦਿਓ, ਕਿਉਂਕਿ ਸਾਨੂੰ ਪਤਾ ਹੈ, ਅਸੀਂ ਤੁਹਾਡੇ ਵਰਗੇ ਹਾਂ, ਤੁਹਾਡੇ ਚੋਂ ਨਿਕਲੇ ਹੋਏ ਹਾਂ, ਸਾਨੂੰ ਇਸ ਗੱਲ ਦਾ ਪਤਾ ਹੈ ਕਿ ਤਾਰ ਦੇ ਪਰਲੇ ਪਾਸੇ ਕੀ ਦਿੱਕਤਾਂ ਨੇ, ਕਿਹੜੇ ਕਿਹੜੇ ਪੁਲ ਬਣਾਉਣ ਵਾਲੇ ਰਹਿੰਦੇ ਨੇ, ਰਾਵੀ ਨਾਲ ਸੰਬੰਧਿਤ ਕਿੰਨੇ ਆਪਾਂ ਡੈਮ ਵੀ ਹੁਣ ਧਾਰ ਕਲਾਂ ਬਣਾ ਰਹੇ ਹਾਂ। ਬਹੁਤ ਕੁਝ ਇਸ ਇਲਾਕੇ 'ਚ ਆ ਰਿਹਾ ਹੈ। ਇਸ ਇਲਾਕੇ ਨੂੰ ਇੱਕ ਟੂਰਿਸਟ ਹੱਬ ਵੀ ਬਣਾਉਣਾ ਚਾਹੁੰਦੇ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਰਾਜਧਾਨੀ ਹੈ ਇੱਥੇ, ਪਤਾ ਨਹੀਂ ਕਿਉਂ ਨਹੀਂ ਸੰਭਾਲੀ ਉਹਨਾਂ ਨੇ। ਉਹ ਇੱਟਾਂ ਗਲ ਗਈਆਂ, ਉਹ ਖੰਡਰ ਬਣ ਗਏ ਜਿਹੜੇ ਪੁਰਾਣੇ ਸਾਡੇ ਸੀ, ਉਹ ਕਿਸੇ ਨੇ ਸੰਭਾਲੇ ਹੀ ਨਹੀਂ। ਉਹ ਵੀ ਸੰਭਾਲਾਂਗੇ, ਟੂਰਿਸਟ ਹੱਬ ਵੀ ਬਣੂਗੀ, ਰੋਜ਼ਗਾਰ ਮਿਲੂਗਾ, ਸਭ ਕੁਝ। ਪਰ ਇਹ ਹੈ ਵੀ ਸਾਡੇ ਤੇ ਯਕੀਨ ਰੱਖਿਓ, ਕਿਉਂਕਿ ਸਾਨੂੰ ਪਤਾ ਹੈ, ਜਿਹੜੇ ਜਿਨ੍ਹਾਂ ਨੂੰ ਜਿਤਾਈ ਜਾਂਦੇ ਰਹਿੰਦੇ ਹੋ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ ਵੀ ਹੁੰਦਾ ਕੀ ਹੈ ਇਹ। ਉਹ ਕਾਲੀਆਂ ਐਨਕਾਂ ਲਾ ਕੇ ਨਿਕਲਦੇ ਆ, ਟੈਂਪਰੇਚਰ ਪੁੱਛ ਕੇ ਨਿਕਲਦੇ ਆ। ਅਫਸਰਾਂ ਨੂੰ ਟੈਂਪਰੇਚਰ ਪੁੱਛਦੇ, how is the how much is the temperature? ਉਹ ਕਹਿੰਦੇ sir forty degree, oh my God, too hot, too hot. ਜਦੋਂ ਤੀਹ ਡਿਗਰੀ ਹੋਇਆ ਸਾਨੂੰ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਦੱਸ, ਚਾਲੀ ਡਿਗਰੀ 'ਚ ਨਿਕਲ ਨਹੀਂ ਸਕਦੇ, ਇੰਨੇ ਮੁਲਾਇਮ ਨੇ ਇਹ। ਤੇ ਆਪਾਂ ਓਨੇ ਚਿਰ 'ਚ ਕੱਢ ਦਿੰਨੇ ਆ ਅੱਧਾ ਪੰਜਾਬ। ਆਪਾਂ ਬੋਰ ਵਾਲੇ ਟੋਇਆਂ 'ਚੋਂ ਨਿਕਲੇ ਹੋਏ ਆ, ਟਿਊਬਵੈੱਲ ਵਾਲੇ ਟੋਇਆਂ 'ਚੋਂ, ਆਪਣਾ ਆਪਣਾ ਕੀ ਰੀਸ ਕਰਨਗੇ? ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਸਾਥ ਦਿਓ, ਇਸੇ ਤਰ੍ਹਾਂ ਵਿਸ਼ਵਾਸ ਦਿਓ। ਜਿਵੇਂ ਜਲੰਧਰ ਦੇ ਵਿੱਚ ਤੁਸੀਂ ਕਮਾਲ ਕਰਤੀ, ਔਰ ਜਿਵੇਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਮਾਹੌਲ ਬਣਿਆ ਹੋਇਆ ਕਿ ਹਾਂ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਔਰ ਇਮਾਨਦਾਰੀ ਨਾਲ ਅਸੀਂ ਲੱਗੇ ਹੋਏ ਹਾਂ। ਹੋ ਸਕਦਾ ਸਾਥੋਂ ਗਲਤੀਆਂ ਵੀ ਹੁੰਦੀਆਂ ਹੋਣ, ਸਾਨੂੰ ਰੋਕ ਲਿਓ, ਸਾਨੂੰ ਬਾਂਹ ਫੜ ਲਿਓ ਸਾਡੀ, ਸਾਨੂੰ ਹਟਾ ਦਿਓ, ਟੋਕ ਦਿਓ। ਨਵੇਂ ਆ, ਹੋ ਸਕਦਾ ਕੋਈ ਕਮੀ ਰਹਿੰਦੀ ਹੋਵੇ, ਪਰ ਨੀਅਤ ਸਾਡੀ ਖੋਟੀ ਨਹੀਂ ਹੈਗੀ। ਇਸ ਗੱਲ ਤੇ ਤੁਸੀਂ ਸ਼ੱਕ ਨਾ ਕਰੋ, ਨੀਅਤ ਸਾਡੀ ਸਾਫ਼ ਹੈ।
ਸੋ ਇਸ ਕਰਕੇ ਹਾਂ, ਮੈਂ ਮੈਂ ਨਹੀਂ ਕਹਿੰਦਾ ਕਿ ਕਰਪਸ਼ਨ ਸਾਰੀ ਹਟ ਗਈ ਹੋਣੀ, ਪਰ ਘਟ ਗਈ। ਹਟਾ ਵੀ ਦੇਵਾਂਗੇ, ਬਦਲ ਵੀ ਰਹੇ ਹਾਂ। ਜਿੱਥੋਂ ਵੀ ਸਾਨੂੰ ਤਹਿਸੀਲਦਾਰ ਲੈਵਲ ਤੇ ਜਾਂ ਕੋਈ ਰੈਵਨਿਊ ਲੈਵਲ ਤੇ ਜਾਂ ਕਿਸੇ ਲੈਵਲ ਤੇ ਵੀ ਪਤਾ ਲੱਗਦਾ ਤਾਂ ਅਸੀਂ ਬਦਲ ਦਿੰਦੇ ਹਾਂ, ਅਫਸਰ ਬਦਲ ਦਿੰਦੇ ਹਾਂ ਵੀ ਨਾ ਤੂੰ ਚੱਲ ਘਰੇ ਫਿਰ, ਜੇ ਤੈਨੂੰ ਤਨਖਾਹ ਤੇ ਗੁਜ਼ਾਰਾ ਤੇਰਾ ਨਹੀਂ ਹੁੰਦਾ ਤੂੰ ਚੱਲ ਫਿਰ, ਬਾਹਰੋਂ ਤਾਂ ਨਹੀਂ ਕਰਨ ਦਿੰਦੇ। ਸੋ ਇਸ ਕਰਕੇ ਜਿੰਨੀਆਂ ਵੀ ਸਕੀਮਾਂ ਚੱਲੀਆਂ ਨੇ ਸਾਰੀਆਂ ਤੁਹਾਡੇ ਵਾਸਤੇ ਨੇ। ਔਰ ਕੋਈ ਵੀ ਮੈਂ ਤਾਂ ਇਹੋ ਜਿਹੇ ਸਵੇਰੇ ਉੱਠ ਕੇ ਅਰਦਾਸ ਕਰਦਾ ਹੁੰਦਾ, ਪਰਮਾਤਮਾ ਇਹੋ ਜਿਹੀਆਂ ਫਾਈਲਾਂ ਤੇ ਸਾਈਨ ਕਰਵਾਈ ਜਿਹਦੇ ਨਾਲ ਕਿਸੇ ਦਾ ਚੁੱਲ੍ਹਾ ਬਲੇ, ਕਿਸੇ ਦੇ ਘਰੇ ਤਰੱਕੀ ਦਾ ਜੀ ਦੀਵਾ ਜਗੇ। ਇਹੀ ਮੇਰੀ ਤਾਂ ਦੁਆ ਰਹਿੰਦੀ ਹੈ ਪੰਜਾਬ ਵਾਸਤੇ। ਹਾਂਜੀ, ਉਹ ਵੀ ਬਿਲਕੁਲ ਇਹ, ਹਾਂਜੀ, ਇਹ ਇਹ ਬਹੁਤ ਵੱਡਾ ਮੁੱਦਾ ਹੈ, ਕਿਉਂਕਿ ਇਹ ਇਹ ਇੰਨਾ ਜ਼ਿਆਦਾ ਵੱਡਾ ਇਹਨਾਂ ਨੇ ਬਣਾ ਰੱਖਿਆ ਨੈਕਸਸ, ਉਹਨੂੰ ਅਸੀਂ ਹੁਣ ਤੋੜਨ ਤੇ ਲੱਗੇ ਹੋਏ ਹਾਂ। ਉਹਨੂੰ ਤੋੜ ਕੇ, ਚਿੱਟੇ ਵਾਲਾ ਜਿਹੜਾ ਕਿਹਾ ਹੈ ਨਾ, ਉਹਨੂੰ ਤੋੜ ਕੇ ਜਿਹੜੇ ਮਰੀਜ਼ ਨੇ ਮੁੰਡੇ, ਮੈਂ ਉਹਨਾਂ ਨੂੰ ਮਰੀਜ਼ ਹੀ ਕਹੂੰਗਾ, ਜਿਹੜੇ ਲੱਗ ਗਏ ਉਹ ਵਿਚਾਰੇ ਮਰੀਜ਼ ਨੇ, ਉਹਨਾਂ ਨੂੰ ਹਸਪਤਾਲਾਂ 'ਚ ਲਿਜਾ ਕੇ ਠੀਕ ਕਰਾਂਗੇ। ਤੇ ਜਿਹੜੇ ਤਸਕਰ ਨੇ, ਜਿਹੜੇ ਵੇਚਦੇ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ, ਸਖਤ ਤੋਂ ਸਖਤ ਸਜ਼ਾਵਾਂ। ਹਰ ਰੋਜ਼ ਫੜਦੇ ਵੀ ਹਾਂ, ਹਰ ਰੋਜ਼ ਕਿਲੋਆਂ ਦਾ ਕਿਲੋਆਂ ਹੀਰੋਇਨ ਫੜਦੇ ਹਾਂ, ਪਾਕਿਸਤਾਨ ਤੋਂ ਆਉਂਦੀ ਹੈ ਜਾਂ ਇੱਧਰੋਂ ਉੱਧਰੋਂ ਆਉਂਦੀ ਹੈ। ਅਸੀਂ ਪੁਲਿਸ ਨੂੰ ਇਹ ਕਿਹਾ ਹੋਇਆ ਕਿ ਜਿਹੜੇ ਵੀ ਐਸਐਸਪੀ ਦੇ ਅੰਡਰ ਕੋਈ ਚਿੱਟੇ ਦਾ ਜਾਂ ਕੋਈ ਇਸ ਤਰ੍ਹਾਂ ਦਾ ਵਿਕਣ ਦਾ ਸਾਡੇ ਕੋਲ ਸਾਡੇ ਕੋਲੇ ਕੋਈ ਆ ਗਿਆ ਸਬੂਤ, ਅਸੀਂ ਉਹ ਐਸਐਸਪੀ ਨੂੰ ਅਕਾਊਂਟੇਬਲ ਮੰਨਾਂਗੇ, ਅਸੀਂ ਉਹਨੂੰ ਜ਼ਿੰਮੇਵਾਰ ਮੰਨਾਂਗੇ, ਭਾਵੇਂ ਉਹਦਾ ਮੁਨਸ਼ੀ ਵੇਚਦਾ ਹੋਵੇ, ਪਰ ਅਸੀਂ ਉਹਨੂੰ ਅਫਸਰ ਨੂੰ ਕਵਾਂਗੇ ਭਾਈ ਤੂੰ ਆਪਦੇ ਮੁਨਸ਼ੀ ਤੇ ਕੰਟਰੋਲ ਕਰ, ਨਹੀਂ ਤਾਂ ਫਿਰ ਤੈਨੂੰ ਸਸਪੈਂਡ ਕਰਾਂਗੇ ਅਸੀਂ। ਕਿਉਂਕਿ ਅਸੀਂ ਬਹੁਤ ਹੋ ਗਿਆ, ਸਾਡੀ ਹੁਣ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਅਸੀਂ ਖੇਡਾਂ 'ਚ ਵੀ ਲਾਉਣਾ ਹੈ। ਸਾਡੇ ਉੱਨੀ ਪਲੇਅਰ ਓਲੰਪਿਕ ਦੇ ਵਿੱਚ ਗਏ ਹੋਏ ਨੇ, ਉਮੀਦ ਕਰਦੇ ਹਾਂ ਕਿ ਉਹ ਵੀ ਜਿੱਤ ਕੇ ਆਉਣਗੇ। ਜਦੋਂ ਜਿੱਤ ਕੇ ਆਉਣਗੇ ਨਵੇਂ ਬੱਚਿਆਂ ਦਾ ਹੌਸਲਾ ਵੱਧਦਾ। ਕਰੋੜ ਕਰੋੜ ਰੁਪਈਆ ਅਸੀਂ ਗੋਲਡ ਮੈਡਲ ਵਾਲੇ ਨੂੰ ਦਿੰਦੇ ਹਾਂ ਤੇ ਓਲੰਪਿਕ ਦੀ ਤਿਆਰੀ ਵਾਸਤੇ ਪੈਸੇ ਦਿੰਦੇ ਹਾਂ, ਤਾਂ ਕਿ ਸਾਡੇ ਬੱਚੇ ਡਰੱਗ ਤੋਂ, ਇੱਧਰੋਂ ਚਿੱਟੇ ਤੋਂ, ਕਾਲੇ ਤੋਂ, ਪੀਲੇ ਤੋਂ, ਇੱਧਰੋਂ ਬਚੇ ਰਹਿਣ, ਤਾਂ ਕਿ ਆਉਣ ਵਾਲੇ ਦਿਨਾਂ 'ਚ ਪੜ੍ਹਾਈ ਵਾਸਤੇ ਵੀ ਬਹੁਤ ਵੱਡੇ ਵੱਡੇ ਸਕੂਲ ਜਿਹੜੇ ਖੁੱਲ੍ਹ ਰਹੇ ਨੇ। ਬਸ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਗੱਲ ਦਾ ਕਿ ਤੁਸੀਂ ਸਾਥ ਦੇਈ ਜਾਂਦੇ ਹੋ, ਕਿਉਂਕਿ ਊਂ ਤਾਂ ਮੈਨੂੰ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਸਾਰੇ ਆ ਜਿਹੜੇ ਦੂਜੇ ਵਿਰੋਧੀ ਪਾਰਟੀ ਵਾਲੇ ਆ, ਉਹ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ। ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ।